ਕਿਵੇਂ ਆ ਹੁਣ ਇਹ?
ਇਹ ਹੁਣ ਫਰਕ ਵਾ ਦੀ।
ਅੱਗੇ ਨਾਲ ਤਾਂ ਸਰੀਰ ਬਣ ਗਿਆ, ਸੋਹਣੀ ਸਿਹਤ ਬਣ ਗਈ ਇਹਦੀ।
ਹਾਂਜੀ ਹਾਂਜੀ, ਇਹ ਜਮਾ ਹੀ ਨਹੀਂ ਸੀ ਖਾਂਦਾ ਇਹ ਕੁਛ ਵੀ।
ਹਾਂ,
ਫੇਰ ਤਾਂ ਲੈ ਕੇ ਆਏ ਉਰੇ ਹੁੰਦੀ।
ਅੱਛਾ ਅੱਛਾ ਅੱਛਾ।
ਉੱਥੇ ਕੋਈ ਡਾਕਟਰ ਹੱਥ ਨਹੀਂ ਪਾਉਂਦਾ।
ਕਿੰਨੇ ਟਾਈਮ ਦਾ ਹੋ ਗਿਆ ਹੁਣ ਇਹ?
ਇਹ ਸੱਤਵਾਂ ਸਾਲ ਲੱਗਿਆ ਹੋਇਆ ਇਹਨੂੰ।
ਸੱਤ ਸਾਲਾਂ ਦਾ। ਕੀ ਨਾਂ ਇਹਦਾ?
ਰਾਜਵੀਰ ਹੈ ਜੀ।
ਰਾਜਵੀਰ।
ਹਾਂਜੀ।
ਇਹਦੇ ਮੰਮੀ ਪਾਪਾ ਜੇਲ੍ਹ 'ਚ ਹੀ ਨੇ?
ਇਹਦੀ ਮੰਮੀ ਤਾਂ ਛੱਡ ਗਈ ਸੀ ਮਹੀਨੇ ਕੁ ਦਾ ਇਹਨੂੰ ਆਂਦੀ ਹਾਂ।
ਛੱਡ ਗਈ ਸੀ, ਹਾਂ। ਬਾਪੂ ਜੇਲ੍ਹ 'ਚ ਹੀ ਆ ਹਜੇ।
ਡੇ- ਡੈਡੀ ਇੱਕ ਨਸ਼ੇ ਪੱਤੇ ਹੀ ਕਰੀ ਜਾਂਦਾ, ਖਾਈ ਜਾਂਦਾ ਆਂਦੀ ਆ ਗਿਆ ਸੀਗਾ ਹੁਣ ਤਾਂ।
ਆ ਗਿਆ ਜੇਲ੍ਹ 'ਚੋਂ?
ਹਾਂ, ਨਸ਼ੇ ਪੱਤੇ ਖਾਈ ਜਾਂਦਾ ਉਹ ਵੀ ਆਂਦੀ।
ਹੂੰ।
ਫਿਰ ਤਾਂ ਲੈ ਕੇ ਆਏ, ਉੱਥੇ ਡਾਕਟਰ ਕੋਈ ਹੱਥ ਨਹੀਂ ਪਾਉਂਦਾ ਆਂਦੀ।
ਕੋਈ ਨਾ ਮਾਂ, ਕੋਈ ਨਾ, ਕੋਈ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਉਦਣ ਦਾ ਅੱਖਾਂ ਖੜ ਗਈਆਂ ਸੀ ਜਮਾਂ ਹੀ ਆਂਦੀ ਜਿੱਦਾਂ ਲੈ ਕੇ ਆਇਆ।
ਇਹ ਬੱਚਾ ਰਾਜਵੀਰ ਆ ਜੀ, ਸੱਤ ਸਾਲ ਦਾ ਬੱਚਾ, ਦੇਖ ਕੇ ਐਂ ਲੱਗਦਾ ਜਿਵੇਂ ਦੋ ਢਾਈ ਸਾਲਾਂ ਦਾ ਹੀ ਹੁੰਦਾ ਵਾ। ਤੇ ਰਾਜਵੀਰ ਦੇ ਮਾਂ ਵੀ ਨਸ਼ਾ ਕਰਦੀ ਆ, ਪਿਓ ਵੀ ਨਸ਼ਾ ਕਰਦਾ ਚਿੱਟਾ। ਤੇ ਜਦੋਂ ਜਨਮ ਹੋਇਆ ਉਦੋਂ ਵੀ ਨਸ਼ੇ 'ਚ ਹੀ ਗਲਤਾਨ ਸੀ। ਜਨਮ ਦੇ ਸਮੇਂ ਜਦੋਂ ਪ੍ਰੈਗਨੈਂਟ ਸੀਗੀ ਮਾਂ, ਉਹ ਵੀ ਨਸ਼ਾ ਕਰਦੀ ਰਹੀ ਉਵੇਂ। ਤੇ ਬੱਚੇ ਦੇ ਸਰੀਰ ਤੇ ਐਸੇ ਅਸਰ ਪਏ। ਹਾਂ, ਕਿਵੇਂ ਆ, ਕਿਵੇਂ ਆ ਰਾਜਵੀਰ?
ਹੱਸਦਾ ਐਵੇਂ ਪਤਾ ਲੱਗਦਾ।
ਓਏ ਕਿਵੇਂ ਆ? ਤੇ ਬੱਚੇ ਦੇ ਸਰੀਰ ਤੇ ਐਸੇ ਅਸਰ ਪਏ, ਜਦੋਂ ਜੰਮ ਕੇ ਫਿਰ ਮਾਂ ਛੱਡ ਕੇ ਚਲੀ ਗਈ, ਪਿਓ ਨਸ਼ੇ 'ਚ ਜੇਲ੍ਹ ਚਲਿਆ ਗਿਆ, ਦਾਦਾ ਦਾਦੀ ਮਗਰ ਮਗਰ ਵਿਚਾਰੇ ਕਿਵੇਂ ਇਹਨੂੰ ਸਾਂਭਦੇ। ਸੱਤ ਸਾਲਾਂ ਦੇ ਨੂੰ ਗੋਦੀ ਚੱਕੀ ਫਿਰਦੇ ਆ ਦੋਨੇ, ਰੋਂਦੇ ਰਹਿੰਦੇ ਆ, ਕਈ ਵਾਰੀ ਬਿਲਕਦੇ ਰਹਿੰਦੇ ਕਿਵੇਂ ਨਾ ਕਿਵੇਂ ਕਰਕੇ। ਹੁਣ ਤਾਂ ਜਦੋਂ ਹੀ ਜਦੋਂ ਸਾਡੇ ਕੋਲ ਲੈ ਕੇ ਆਏ ਸੀ ਸਾਲ ਕੁ ਪਹਿਲਾਂ, ਜਮਾਂ ਹੀ ਮਰਨ ਵਾਲੇ ਹਾਲਾਤ ਸੀ ਰਾਜਵੀਰ, ਹੱਡੀਆਂ ਦਾ ਪਿੰਜਰ ਹੀ ਸੀ ਰਾਜਵੀਰ।
ਹੁਣ ਵੀ ਅੱਖਾਂ ਖੜ ਗਈਆਂ ਸੀਗੀਆਂ, ਹੁਣ ਲੈ ਕੇ ਆਏ ਆ।
ਹੂੰ ਪਰ ਦਾਦੀ ਦਾ ਤੇ ਦਾਦੇ ਦਾ ਬਹੁਤ ਧੰਨਵਾਦ ਆ ਜਿਹੜੇ ਰਾਜਵੀਰ ਦਾ ਆਪਦੇ ਖੂਨ ਦਾ ਕਰਜ਼ਾ ਲਾਹ ਰਹੇ ਨੇ, ਆਪਦੀ ਜ਼ਿੰਮੇਵਾਰੀ ਨਿਭਾ ਰਹੇ ਨੇ, ਦਾਦਾ ਦਾਦੀ ਹੋਣ ਦੀ ਵੀ ਤੇ ਮਾਂ ਪਿਓ ਹੋਣ ਦੀ ਵੀ ਨਿਭਾ ਰਹੇ ਨੇ। ਤੇ ਹੁਣ ਤਾਂ ਰਾਜਵੀਰ ਦੀ ਸਿਹਤ ਬਹੁਤ ਵਧੀਆ ਵਾ। ਤੇ ਜਦੋਂ ਪਹਿਲੀ ਵਾਰ ਲੈ ਕੇ ਆਏ ਸੀ ਉਦੋਂ ਤਾਂ ਇਕੱਲੀਆਂ ਹੱਡੀਆਂ ਹੀ ਸੀ ਰਾਜਵੀਰ ਦੇ ਵਿੱਚ।
ਹਾਂਜੀ ਹਾਂ।
ਤੇ ਪੰਜਾਬ ਦੇ ਵਿੱਚ ਨਸ਼ੇ ਨੇ ਤੁਸੀਂ ਦੇਖੋ ਕੀ ਹਾਲਾਤ ਪੈਦਾ ਕਰਤੇ, ਕਿੱਦਾਂ ਦੀ ਸਾਡੀ ਆਉਣ ਵਾਲੀ ਜਨਰੇਸ਼ਨ ਪੈਦਾ ਹੋ ਰਹੀ ਹੈ, ਸਾਡੀ ਆਉਣ ਵਾਲੀ ਪੀੜ੍ਹੀ ਕਿੱਦਾਂ ਦੀ ਪੈਦਾ ਹੋ ਰਹੀ ਹੈ। ਇਹ ਹੈ ਨਸ਼ਿਆਂ ਦਾ ਅਸਰ, ਇਹ ਨਸ਼ਿਆਂ ਦਾ ਮਾੜਾ ਪ੍ਰਭਾਵ ਹਜੇ ਤਾਂ ਪੈਣਾ ਵਾ ਭਾਈ, ਹਜੇ ਤਾਂ ਸ਼ੁਰੂਆਤ ਆ। ਜੇ ਬਚ ਹੁੰਦਾ ਜਾਂ ਬਚਾਅ ਹੁੰਦਾ ਤਾਂ ਬਚਾ ਲਓ ਆਪਣੇ ਬੱਚਿਆਂ ਨੂੰ। ਆਪਾਂ ਜੇ ਕਿਸੇ ਦਾ ਧੀ ਪੁੱਤ ਕਿਸੇ ਗਲਤ ਰਾਹ ਚੱਲ ਵੀ ਪਿਆ ਨਾ, ਉਹਨੂੰ ਪਿਆਰ ਨਾਲ ਸਮਝਾ ਕੇ, ਵਡਿਆ ਕੇ, ਕਾਉਂਸਲਿੰਗ ਕਰਕੇ ਉਹਨੂੰ ਠੀਕ ਕਰ ਸਕਦੇ ਹਾਂ। ਸੈਂਟਰਾਂ 'ਚ ਭੇਜ ਭੇਜ ਕੇ ਤਾਂ ਤੁਸੀਂ ਹੋਰ ਜ਼ਿਆਦਾ ਵੱਡੇ ਨਸ਼ੇੜੀ ਬਣਾ ਰਹੇ ਹੋ। ਤੁਹਾਨੂੰ ਛੇ ਮਹੀਨੇ ਸੁੱਖ ਤਾਂ ਮਿਲ ਜਾਂਦਾ ਸੈਂਟਰ 'ਚ ਭੇਜ ਕੇ, ਪਰ ਇਲਾਜ ਨਹੀਂ, ਉਹ ਤਾਂ ਹੋਰ ਵੱਡਾ ਹੋਰ ਵੱਡਾ ਉੱਥੋਂ ਲਿੰਕ ਬਣ ਕੇ ਜਾਂ ਕ੍ਰਿਮੀਨਲ ਬਣ ਕੇ ਨਿਕਲਦਾ ਉਹ ਇਨਸਾਨ। ਬਸ ਅਰਦਾਸ ਕਰਿਓ, ਜਦ ਤੱਕ ਰਾਜਵੀਰ ਜਿਉਂਦਾ ਵਾ ਤਦ ਤੱਕ ਦਾਦਾ ਦਾਦੀ ਵੀ ਜਿਉਂਦੇ ਰਹਿਣ, ਰਾਜ ਜਾਂ ਫਿਰ ਰਾਜਵੀਰ ਇੰਨਾ ਕੁ ਤਕੜਾ ਹੋ ਜਾਵੇ ਵੀ ਦਾਦਾ ਦਾਦੀ ਨੂੰ ਸਾਂਭਣ ਜੋਗਾ ਹੋ ਜਾਵੇ। ਕਰਿਓ ਅਰਦਾਸ। Waheguru ਜੀ ਕਾ ਖਾਲਸਾ।